ਕਿਹੜੇ ਉਮੀਦਵਾਰ ਤੁਹਾਨੂੰ ਸਮਝ ਆ ਰਹੇ ਨੇ, ਤੁਹਾਡੇ ਦਿਲ ਦਲ ਦੀ ਆਵਾਜ਼ ਬਣ ਸਕਦੇ ਨੇ ਪਾਰਲੀਮੈਂਟ ਜਾ ਕੇ?
ਸਾਡੇ ਏਰੀਏ ਤੋਂ ਰਾਜਾ ਵੜਿੰਗ ਜੀ ਹੀ ਸੀਟ ਕੱਢਣਗੇ। ਅਸੀਂ ਸਾਰੀਆਂ ਪਾਰਟੀਆਂ ਅਜਮਾ ਕੇ ਦੇਖ ਲਈਆਂ। ਲਾਸਟ ਟਾਈਮ ਅਸੀਂ ਆਮ ਆਦਮੀ ਪਾਰਟੀ ਵੀ ਅਜਮਾਈ, ਬਟ ਉਹਨਾਂ ਨੂੰ ਸਾਨੂੰ 2 ਸਾਲਾਂ 'ਚ ਹੀ ਇਹੋ ਜਿਹਾ ਨਿਰਾਸ਼ ਕਰਤਾ ਕਿ ਇਸ ਲਈ ਸਾਡੀ ਨੈਕਸਟ ਵੋਟ ਹੈ ਜਿਹੜੀ, ਉਹ ਕਾਂਗਰਸ ਪਾਰਟੀ ਨੂੰ ਜਾ ਰਹੀ ਹੈ।
ਰਾਜਾ ਜੀ ਨੂੰ ਬਹੁਤ ਸੋਹਣਾ ਹੰਗਾਰਾ ਮਿਲ ਰਿਹਾ। ਲੋਕ ਆਪਣੇ ਘਰਾਂ ਚੋਂ ਨਿਕਲ ਕੇ ਕਾਂਗਰਸ ਪਾਰਟੀ ਨੂੰ ਅਪਣਾ ਚੁੱਕੇ ਨੇ। ਬੀਜੇਪੀ ਤੇ ਆਮ ਆਦਮੀ ਪਾਰਟੀ ਦੀਆਂ ਜੋ ਇਹਨਾਂ ਦੀਆਂ ਚੋਰ ਨੀਤੀਆਂ ਸਭ ਨੂੰ ਸਮਝ ਆ ਗਈਆਂ।
ਕਾਂਗਰਸ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਕਿ ਸਾਰੇ ਸਮਾਜ ਨੂੰ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲੇ ਨੇ ਔਰ ਇਹੀ ਪਾਰਟੀ ਅੱਗੇ ਆਉਣੀ ਚਾਹੀਦੀ ਹੈ, ਇਹੀ ਜਿੱਤਣੀ ਚਾਹੀਦੀ ਹੈ।
ਅਸੀਂ ਚਾਹੁੰਦੇ ਹਾਂ ਕਿ ਲੁਧਿਆਣਾ ਸ਼ਹਿਰ ਦੀ ਤਰੱਕੀ ਹੋਵੇ। ਸਰਕਾਰਾਂ ਝੂਠੇ ਵਾਅਦੇ ਕਰਦੀਆਂ ਨੇ, ਵੋਟਾਂ ਲੈਣ ਲਈ ਬਹੁਤ ਕੁਝ ਕਿਹਾ ਜਾਂਦਾ।
ਸਭ ਤੋਂ ਵਧੀਆ ਉਹ ਮੋਦੀ ਸਰਕਾਰ ਹੈ ਔਰ ਮੇਰਾ ਖਿਆਲ ਹੈ MP ਵੀ ਉਹੀ ਚੁਣਨਾ ਚਾਹੀਦਾ ਹੈ ਕਿ ਜਿਹੜਾ ਸਾਡਾ ਉੱਥੇ ਮਜ਼ਬੂਤੀ ਨਾਲ ਸਰਕਾਰ ਬਣੇ ਔਰ 400 ਪਾਰ ਹੋਵੇ।
ਮੇਰੇ ਵਿਊ ਇਹੀ ਹੈ, ਜਿਹੜਾ ਸੈਂਟਰ 'ਚ ਬੰਦਾ ਹੋਵੇ, MP ਉਹਦਾ ਹੀ ਇੱਥੇ ਬਣੇ ਤੇ ਉਹਦੇ ਨਾਲ ਪੰਜਾਬ ਨੂੰ ਉੱਥੋਂ ਸਮਾਨ ਲੈ ਕੇ ਆਵੇ, ਸਾਰਿਆਂ ਨੂੰ ਧਨ ਮਿਲੇ, ਇੰਡਸਟਰੀ ਚਲਾਉਣ ਲਈ ਆਪਣੇ ਫਾਇਦੇ ਲਈ ਮਿਲੇ।
ਆਪਦੇ ਕੰਮ ਪੈਸੇ ਤੋਂ ਬਗੈਰ ਨਹੀਂ ਹੁੰਦੇ, ਕੋਈ ਵੀ ਪਾਰਟੀ ਹੋਣ। ਸੋਚ ਸਮਝ ਕੇ ਵੋਟ ਪਾਓ, ਜਿਹੜਾ ਆਪਣਾ ਪੰਜਾਬ ਦਾ ਵਿਕਾਸ ਹੋਵੇ, ਇੰਡਸਟਰੀ ਦਾ ਤੇ ਗਰੀਬ ਦਾ ਵੀ ਹੋਵੇ ਨਾਲ ਤੇ ਅਮੀਰ ਦਾ ਵੀ ਹੋਵੇ।
ਲੁਧਿਆਣੇ ਦੀ ਗੱਲ ਕਰ ਰਹੇ ਹਾਂ, ਕਿਹੜੇ ਇੱਕ ਦੋ ਨਾਮ, ਇੱਕ ਦੋ ਪਾਰਟੀਆਂ ਜਾਂ ਇੱਕ ਦੋ ਉਮੀਦਵਾਰ ਸਮਝ ਆਉਂਦੇ ਨੇ, ਕਾਂਟੇ ਦੀ ਟੱਕਰ 'ਚ ਲੱਗਦੇ ਨੇ?
ਕਾਂਟੇ ਦੀ ਟੱਕਰ ਤਾਂ ਇਸ ਟਾਈਮ ਕਾਂਗਰਸ ਤੇ ਆਮ ਆਦਮੀ ਦੀ ਹੈ ਕਿ ਇਸ ਟਾਈਮ ਕਾਂਗਰਸ ਦਾ ਮੁੱਦਾ ਵਧੀਆ ਬਣ ਸਕਦਾ।
ਕਾਂਗਰਸ ਹੀ ਹੈ ਜਿਹੜੀ ਇੰਡਸਟਰੀ ਨੂੰ ਉੱਪਰ ਲੈ ਕੇ ਜਾਊਗੀ। ਹਾਲਾਂਕਿ ਅਸੀਂ ਬਹੁਤ ਪਾਰਟੀਆਂ ਦੇਖ ਲਈਆਂ, ਜੋ ਆਪਣਾ ਕਾਂਗਰਸ ਹੈ, ਆਪਣੇ ਰਾਜਾ ਵੜਿੰਗ ਸਾਹਿਬ ਨੇ, ਇਹਨਾਂ ਨੇ ਬਹੁਤ ਹੀ ਬਹੁਤ ਅੱਛਾ ਸਾਨੂੰ ਅੱਜ ਦੱਸਿਆ ਆਪਣੇ ਬਾਰੇ ਵੀ, ਆਪਣੀ ਪਿਛੋਕੜ ਬਾਰੇ ਵੀ।
ਰਾਜਾ ਵੜਿੰਗ ਨੇ ਹਮੇਸ਼ਾ ਹੀ ਪੰਜਾਬ ਦੀ ਵਿਧਾਨ ਸਭਾ ਅੰਦਰ ਪੰਜਾਬ ਦੇ ਬਹੁਤ ਵਧੀਆ ਮੁੱਦੇ ਚੁੱਕੇ ਨੇ ਤੇ ਅਸੀਂ ਉਮੀਦ ਰਾਜਾ ਵੜਿੰਗ ਤੋਂ ਲਾਈ ਬੈਠੇ ਹਾਂ ਕਿ ਲੁਧਿਆਣਾ ਦੇ ਸਨਅਤਕਾਰਾਂ ਦੀ ਔਰ ਲੁਧਿਆਣਾ ਦੇ ਮਜ਼ਦੂਰਾਂ ਦੀ ਤੇ ਕਿਸਾਨਾਂ ਦੀ ਆਵਾਜ਼ ਜਿਹੜੀ ਸੰਸਦ 'ਚ ਬੁਲੰਦ ਕਰਨਗੇ ਅਮਰਿੰਦਰ ਸਿੰਘ ਰਾਜਾ ਵੜਿੰਗ।
ਚਾਰ ਚਿਹਰੇ ਆ ਜੀ ਮੇਨ, ਔਰ ਉਹਨਾਂ ਚੋਂ ਚਾਰਾਂ ਚਿਹਰਿਆਂ ਚੋਂ ਦੇਖੋਗੇ ਤਾਂ ਇੱਕ ਚਿਹਰਾ ਤੁਹਾਨੂੰ ਸਭ ਤੋਂ ਅਲੱਗ ਨਜ਼ਰ ਆਉਂਦਾ ਹੋਊਗਾ, ਉਹ ਰਾਜਾ ਵੜਿੰਗ। ਕੰਮ ਤਾਂ ਸਾਰੀ ਦੁਨੀਆ ਹੀ ਕਰਦੀ ਹੈ, ਹਰ ਸਰਕਾਰ ਕਰਦੀ ਹੈ, ਕੰਮ ਕੀਤੇ ਹੋਣਗੇ, ਪਰ ਜਦੋਂ ਬਾਈ ਹਾਰਟ ਤੁਸੀਂ ਕਿਸੇ ਨਾਲ ਟੱਚ ਕਰਦੇ ਹੋ ਨਾ, ਤੇ ਫੇਰ ਹੀ ਤੁਸੀਂ ਜਿੱਤਦੇ ਹੋ, ਫੇਰ ਹੀ ਤੁਹਾਡੇ ਤੇ ਵਿਸ਼ਵਾਸ ਬਣਦਾ। ਇਹ ਰਾਜੇ ਵੜਿੰਗ 'ਚ ਕਾਬਲੀਅਤ ਹੈ ਜੀ, ਇਹ ਸਭ ਤੋਂ ਜ਼ਰੂਰੀ ਹੈ। ਮੈਨੂੰ ਲੱਗਦਾ ਲੁਧਿਆਣੇ ਦੇ ਲੋਕ ਚੁਣਨਗੇ ਵੀ ਔਰ ਮੈਨੂੰ ਉਮੀਦ ਵੀ ਹੈ।
ਜਿਵੇਂ ਕਿ ਆਪਾਂ ਗੱਲ ਕਰੀਏ ਬਿੱਟੂ ਜੀ ਦੀ, ਜਿਨ੍ਹਾਂ ਨੇ 10 ਸਾਲ ਦੇ ਵਿੱਚ ਸਿਰਫ ਔਰ ਸਿਰਫ ਗੱਲਾਂ ਹੀ ਮਾਰੀਆਂ, ਉਹ ਵੀ ਲੱਗਦਾ ਘਰੇ ਬਹਿ ਕੇ ਹੀ। ਰਹੀ ਗੱਲ ਪੱਪੀ ਜੀ ਦੀ, ਪੱਪੀ ਜੀ ਨੇ ਸਿਰਫ ਹਲੇ ਜਾ ਕੇ 2.5 ਸਾਲ ਬੈਠੇ ਹੀ ਆ, ਕੀਤਾ ਕੁਛ ਨਹੀਂ। ਜਿੱਦਾਂ ਦਾ ਵਿਜ਼ਨ ਲੱਗ ਰਿਹਾ ਰਾਜਾ ਵੜਿੰਗ ਜੀ ਦਾ, ਉਹ ਇੱਥੇ ਬਹੁਤ ਵੱਡੇ ਪ੍ਰੋਜੈਕਟ ਲੈ ਕੇ ਆਣਗੇ ਸਾਡੇ ਇਸ ਹਲਕੇ ਵਾਸਤੇ। ਪਰ ਇਹ ਵਿਜ਼ਨ ਸਿਰਫ ਹੈਗਾ ਰਾਜਾ ਵੜਿੰਗ ਜੀ ਕੋਲ ਤੇ ਉਹਨਾਂ ਨੂੰ ਜਿਤਾਓ।
ਵਧੀਆ ਪਾਰਟੀ ਹੈਗੀ ਕਾਂਗਰਸ।
ਕਾਂਗਰਸ ਹੈ ਜੀ।
ਕਿਉਂਕਿ ਗਰੀਬਾਂ ਦੇ ਹੱਕ 'ਚ ਵੀ ਹੈ।
कांग्रेस पार्टी तो आनी चाहिए हर गरीबों वास्ते।
ਔਰ ਅਮੀਰ ਵਾਸਤੇ ਵੀ ਬਹੁਤ ਵਧੀਆ ਕਿ ਪਾਰਟੀ ਔਰ ਕਾਂਗਰਸ ਹਾਥ ਆਵੇ।
ਆਪ ਤੁਹਾਨੂੰ ਪਤਾ ਵੀ ਰਾਜਾ ਵੜਿੰਗ ਜੀ ਇੱਕ ਐਸੀ ਆਵਾਜ਼ ਨੇ ਜੋ ਕਿ ਹਰ ਵਰਗ ਦੇ ਲਈ ਜਾ ਕੇ ਪਾਰਲੀਮੈਂਟ ਦੇ ਵਿੱਚ ਉਹਨਾਂ ਦੇ ਹੱਕਾਂ ਦੀ ਗੱਲ ਕਰ ਸਕਦੇ ਨੇ। ਇੱਕੋ ਇੱਕ ਕੈਂਡੀਡੇਟ ਰਾਜਾ ਵੜਿੰਗ।
ਲੋਕ ਵਿਸ਼ਵਾਸ ਦਿਵਾ ਰਹੇ ਹੈ ਕਿ ਅਸੀਂ ਹੁਣ ਮੁੜ ਕਾਂਗਰਸ ਨੂੰ ਲੈ ਕੇ ਆਣਾ, ਕਾਂਗਰਸ ਦੇ ਉਮੀਦਵਾਰ ਨੂੰ ਲੈ ਕੇ ਆਣਾ ਹੈ।
ਰਾਜਾ ਵੜਿੰਗ ਜੀ ਜਿੰਦਾਬਾਦ, ਉਹੀ ਸਾਡੇ ਅਗਲੇ MP ਹੈ ਔਰ ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਹੈ, ਸਾਡਾ ਆਪਣਾ ਮੁਕਾਬਲਾ ਹੈ। ਅਸੀਂ ਜਿੱਤੇ ਪਏ ਹਾਂ ਔਰ ਸਾਰੇ ਹੀ ਲੁਧਿਆਣੇ ਦੇ ਜਿੰਨੇ ਵੀ ਲੋਕ ਨੇ, ਉਹ ਇਹੀ ਕਹਿੰਦੇ ਕਿ ਅਸੀਂ ਰਾਜਾ ਵੜਿੰਗ ਜੀ ਸਾਡੇ ਲਈ ਇੱਕ ਬਹੁਤ ਵਧੀਆ ਚਿਹਰਾ ਹੈ, ਇਮਾਨਦਾਰ ਚਿਹਰਾ ਹੈ, ਸਾਫ ਸੁਥਰਾ ਚਿਹਰਾ ਹੈ। ਲੁਧਿਆਣੇ ਦੀ ਰਾਜਨੀਤੀ ਦੇ ਵਿੱਚ ਇਸ ਤੋਂ ਵਧੀਆ ਚਿਹਰਾ ਹੋਰ ਕੋਈ ਨਹੀਂ ਆ ਸਕਦਾ।
ਸਾਨੂੰ ਤਾਂ ਜੀ ਸੈਂਟਰ ਸਮਝ ਆਉਂਦੀ ਹੈ, ਬੀਜੇਪੀ ਕਰ ਸਕਦੀ ਹੈ ਕੁਛ ਨਾ ਕੁਛ।
ਜਦ ਦੇ ਰਾਜਾ ਵੜਿੰਗ ਜੀ ਆਏ ਆ, ਕੰਪੀਟੀਸ਼ਨ ਹੁਣ ਕਿਸੇ ਨੇ ਰਿਹਾ, ਸਿਰਫ ਰਾਜਾ ਰਾਜਾ ਹੋ ਚੁੱਕੀ ਹੈ। ਵੜਿੰਗ ਸਾਹਿਬ ਇੱਕ ਅੱਛੇ ਲੀਡਰ ਹੋਣ ਦੇ ਨਾਤੇ, ਪੜ੍ਹੇ ਲਿਖੇ, ਇਹਨਾਂ ਨੇ ਜੋ ਆਪਣਾ ਵਿਜ਼ਨ ਰੱਖਿਆ ਕਿ ਮੈਂ ਲੁਧਿਆਣੇ ਦੀ ਡਿਵੈਲਪਮੈਂਟ ਕਰਾਉਣੀ ਹੈ, ਸੋ ਇਹ ਪੂਰੀ ਟੀਮ ਲਾ ਕੇ, ਪੂਰੇ ਦਮ ਲਾ ਕੇ ਲੁਧਿਆਣੇ ਦੀ ਡਿਵੈਲਪਮੈਂਟ ਕਰਾਉਣਗੇ ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖਿਓ, ਲੱਖਾਂ ਦੇ ਮਾਰਜਨ ਨਾਲ ਜਿੱਤ ਕੇ ਦਿੱਲੀ ਪਾਰਲੀਮੈਂਟ 'ਚ ਭੇਜਾਂਗੇ। ਔਰ ਇਹਨਾਂ ਨੂੰ ਆਉਂਦੇ ਸਮੇਂ 'ਚ ਲੁਧਿਆਣੇ ਡਿਵੈਲਪਮੈਂਟ ਤੁਸੀਂ ਆਪਣੇ ਖੁਦ, ਤੁਸੀਂ ਆਪਣੇ ਅੱਖੀਂ, ਤੁਸੀਂ ਆਪਣੇ ਮੂੰਹ ਬੋਲੋਗੇ ਕਿ ਵਾਕਈ ਰਾਜਾ ਵੜਿੰਗ ਆਏ ਆ ਔਰ ਡਿਵੈਲਪਮੈਂਟ ਦੇ ਚਾਰ ਚੰਨ ਲਾਤੇ ਜੀ।
ਦਾ ਹਾਲ Ludhiana ਲੋksabha ਹਲਕਾ ਬਾਈ ਜੀ ਕੀ ਕਹਿ ਰਿਹਾ ਹੁਣ, ਕਿਵੇਂ ਕੀ ਲੱਗਦਾ ਹੈ ਕਿ ਕਿਸ ਤਰ੍ਹਾਂ ਦੀ ਹਵਾ ਬਣ ਰਹੀ ਹੈ, ਕਿਹੜੀਆਂ ਪਾਰਟੀਆਂ ਜਾਂ ਕਿਹੜੇ ਉਮੀਦਵਾਰ ਤੁਹਾਨੂੰ ਸਮਝ ਆ ਰਹੇ ਨੇ, ਤੁਹਾਡੇ ਦਿਲ ਦਲ ਦੀ ਆਵਾਜ਼ ਬਣ ਸਕਦੇ ਨੇ ਪਾਰਲੀਮੈਂਟ ਜਾ ਕੇ?
ਐਕਚੁਅਲੀ ਸਾਨੂੰ ਭਾਈ ਸਾਹਿਬ ਇਹ ਲੱਗ ਰਿਹਾ ਹੈ ਕਿ ਸਾਡੇ ਏਰੀਏ ਤੋਂ ਰਾਜਾ ਵੜਿੰਗ ਜੀ ਹੀ ਸੀਟ ਕੱਢਣਗੇ, ਕਿਉਂਕਿ ਅਸੀਂ ਸਾਰੀਆਂ ਪਾਰਟੀਆਂ ਅਜ਼ਮਾ ਕੇ ਦੇਖ ਲਈਆਂ। ਲਾਸਟ ਟਾਈਮ ਅਸੀਂ ਆਮ ਆਦਮੀ ਪਾਰਟੀ ਵੀ ਅਜਮਾਈ, ਬਟ ਉਹਨਾਂ ਨੂੰ ਸਾਨੂੰ 2 ਸਾਲਾਂ 'ਚ ਹੀ ਇਹੋ ਜਿਹਾ ਨਿਰਾਸ਼ ਕਰਤਾ ਕਿ ਇੰਡਸਟਰੀ ਬਾਰੇ ਕੁਝ ਸੋਚਿਆ ਹੀ ਨਹੀਂ ਉਹਨਾਂ ਨੇ। ਔਰ ਸਾਨੂੰ ਸੜਕਾਂ ਜਿਹੜੀਆਂ ਬੁਰਾ ਹਾਲ ਹੈ, ਆਉਣਾ ਜਾਣਾ ਮੁਸ਼ਕਲ ਹੈ। ਇਸ ਲਈ ਅਸੀਂ ਤਾਂ ਹੁਣ ਇਹ ਕਵਾਂਗੇ ਕਿ ਪੁਰਾਣਾ 100 ਦਿਨ ਤੇ ਨਵਾਂ 9 ਦਿਨ। ਇਸ ਲਈ ਸਾਡੀ ਨੈਕਸਟ ਵੋਟ ਹੈ ਜਿਹੜੀ, ਉਹ ਕਾਂਗਰਸ ਪਾਰਟੀ।
ਸੋ ਹਲਕੇ ਦਾ ਹਾਲ ਜਾਣ ਰਹੇ ਹਾਂ ਬਾਈ ਜੀ, Ludhiana ਲੋksabha ਹਲਕਾ, ਕਿਹੜੀਆਂ ਇੱਕ ਦੋ ਪਾਰਟੀਆਂ, ਕਿਹੜੇ ਉਮੀਦਵਾਰ ਸਮਝ ਆਉਂਦੇ ਨੇ ਜੋ ਤੁਹਾਡੀ ਆਵਾਜ਼ ਬਣ ਸਕਦੇ ਨੇ, ਲੁਧਿਆਣੇ ਲਈ ਕੋਈ ਚੰਗਾ ਕਰ ਸਕਦੇ ਨੇ?
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹਲਕਿਆਂ ਦੀ ਰਿਪੋਰਟ ਅੱਜ ਬਹੁਤ ਵਧੀਆ ਜੀ। ਰਾਜਾ ਜੀ ਨੂੰ ਬਹੁਤ ਸੋਹਣਾ ਹੰਗਾਰਾ ਮਿਲ ਰਿਹਾ। ਲੋਕ ਆਪਣੇ ਘਰਾਂ ਚੋਂ ਨਿਕਲ ਕੇ ਕਾਂਗਰਸ ਪਾਰਟੀ ਨੂੰ ਅਪਣਾ ਚੁੱਕੇ ਨੇ। ਬੀਜੇਪੀ ਤੇ ਆਮ ਆਦਮੀ ਪਾਰਟੀ ਦੀਆਂ ਜੋ ਇਹਨਾਂ ਦੀਆਂ ਚੋਰ ਨੀਤੀਆਂ ਸਭ ਨੂੰ ਸਮਝ ਆ ਗਈਆਂ ਵੀ ਇਹ ਸਾਡੇ ਹੱਕਾਂ ਦੀ ਗੱਲ ਨਹੀਂ ਚੱਕ ਸਕਦੇ। ਸੋ ਮੈਂ ਸਾਰਿਆਂ ਨੂੰ ਬੇਨਤੀ ਇਹੀ ਕਰਨਾ ਚਾਹੁੰਦਾ ਵੀ ਸਾਰੇ ਹਲਕਿਆਂ ਦੇ ਲੁਧਿਆਣੇ ਦੇ ਲੋਕ ਸਭਾ ਨੂੰ, ਵੋਟਰਾਂ ਨੂੰ, ਸਪੋਰਟਰਾਂ ਨੂੰ ਵੀ ਤੁਸੀਂ ਕਾਂਗਰਸ ਪਾਰਟੀ ਨੂੰ ਬਹੁਤ ਬਹੁਮਤ ਨਾਲ ਜਿਤਾ ਕੇ ਰਾਜਾ ਵੜਿੰਗ ਜੀ ਨੂੰ ਉੱਪਰ ਮੈਂਬਰ ਪਾਰਲੀਮੈਂਟ 'ਚ ਭੇਜੋ।
ਹਲਕੇ ਦਾ ਹਾਲ, ਲੁਧਿਆਣਾ ਲੋਕ ਸਭਾ ਹਲਕੇ ਦਾ ਕੀ ਹਾਲ ਚੱਲ ਰਿਹਾ? ਕਿਹੜੀਆਂ ਪਾਰਟੀਆਂ ਜਾਂ ਕਿਹੜੇ ਉਮੀਦਵਾਰ ਤੁਹਾਡੇ ਦਿਲ ਦਿਮਾਗ ਨੂੰ, ਜ਼ਿਹਨ ਨੂੰ ਸਮਝ ਆ ਰਹੇ ਆ ਜੋ ਲੁਧਿਆਣੇ ਦੀ ਆਵਾਜ਼ ਪਾਰਲੀਮੈਂਟ 'ਚ ਬੁਲੰਦ ਕਰ ਸਕਦੇ ਆ? ਕੋਈ ਦੋ ਪਾਰਟੀਆਂ, ਦੋ ਇਹ ਉਮੀਦਵਾਰ ਸਮਝ ਆਉਂਦੇ ਹੋਣ।
ਗੱਲ ਹੈ ਜੀ, ਪਾਰਟੀਆਂ ਤਾਂ ਸਾਰੀਆਂ ਜਿਹੜੀਆਂ ਹੈਗੀਆਂ ਉਹ ਇੱਕੋ ਜਿਹੀਆਂ ਹੀ ਹੁੰਦੀਆਂ, ਘੱਟ ਕੋਈ ਵੀ ਹੈ ਨਹੀਂਗਾ। ਲੇਕਿਨ ਕਾਂਗਰਸ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਕਿ ਸਾਰੇ ਸਮਾਜ ਨੂੰ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲੇ ਨੇ ਔਰ ਇਹੀ ਪਾਰਟੀ ਅੱਗੇ ਆਉਣੀ ਚਾਹੀਦੀ ਹੈ, ਇਹੀ ਜਿੱਤਣੀ ਚਾਹੀਦੀ ਹੈ।
ਠੀਕ ਹੈ ਜੀ। ਲੁਧਿਆਣਾ ਉਦਯੋਗਿਕ ਸ਼ਹਿਰ ਹੈ, ਇੰਡਸਟਰੀਅਲ ਏਰੀਆ, ਇੰਡਸਟਰੀ ਵਾਸਤੇ, ਬਿਜ਼ਨਸਮੈਨਾਂ ਵਾਸਤੇ ਕਿਵੇਂ ਲੱਗਦਾ, ਕਿਹੜੀ ਪਾਰਟੀ ਠੀਕ ਕਰ ਸਕਦੀ ਹੈ?
ਬਿਜ਼ਨਸਮੈਨ ਜਿੰਨੀ ਦੇਰ ਕਾਂਗਰਸ ਪਾਰਟੀ ਦਾ ਰਾਜ ਰਿਹਾ, ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਬਹੁਤ ਹੀ ਅੱਛਾ ਰਿਹਾ ਵੀ, ਖਾਸ ਕਰਕੇ ਬਿਜ਼ਨਸ ਵਾਸਤੇ, MSME ਵਾਸਤੇ ਬਹੁਤ ਵਧੀਆ ਰਿਹਾ। ਲੇਕਿਨ ਸਾਨੂੰ ਇਹਨਾਂ ਲੋਕਾਂ ਕੋਲੋਂ, ਬਾਕੀਆਂ ਕੋਲੋਂ ਕੋਈ ਹੋਰ ਉਮੀਦ ਹੈ ਨਹੀਂ।
ਸੋ ਲੁਧਿਆਣਾ ਲੋਕ ਸਭਾ ਹਲਕੇ ਗੱਲ ਕਰਦੇ ਹਾਂ, ਹਲਕੇ ਦਾ ਹਾਲ ਕੀ ਲੱਗਦਾ ਜੀ, ਕਿੱਥੇ ਸਟੈਂਡ ਕਰ ਰਿਹਾ ਲੁਧਿਆਣਾ ਲੋਕ ਸਭਾ ਹਲਕਾ? ਕਿਹੜੀਆਂ ਪਾਰਟੀਆਂ ਜਾਂ ਕਿਹੜੇ ਉਮੀਦਵਾਰ ਤੁਹਾਡੇ ਦਿਲ ਦਿਮਾਗ ਨੂੰ, ਜ਼ਿਹਨ ਨੂੰ ਸਮਝ ਆ ਰਹੇ ਆ?
ਅਸੀਂ ਚਾਹੁੰਦੇ ਹਾਂ ਕਿ ਲੁਧਿਆਣਾ ਸ਼ਹਿਰ ਦੀ ਤਰੱਕੀ ਹੋਵੇ, ਵਿਕਾਸ ਹੋਵੇ, ਕੋਈ ਵੀ ਆਗੂ ਆਵੇ ਔਰ ਵਿਕਾਸ ਹੋਣਾ ਚਾਹੀਦਾ, ਕੰਮ ਹੋਣੇ ਚਾਹੀਦੇ ਨੇ ਜਿਹੜੇ ਰੁਕੇ ਪਏ ਨੇ ਕੰਮ। ਸਰਕਾਰਾਂ ਝੂਠੇ ਵਾਅਦੇ ਕਰਦੀਆਂ ਨੇ ਵੋਟਾਂ ਲੈਣ ਲਈ, ਬਹੁਤ ਕੁਝ ਕਿਹਾ ਜਾਂਦਾ, ਲੇਕਿਨ ਜਿੱਤਣ ਤੋਂ ਬਾਅਦ ਉਹ ਵਾਅਦੇ ਪੂਰੇ ਨਹੀਂ ਕੀਤੇ ਜਾਂਦੇ। ਅਸੀਂ ਕਹਿੰਦੇ ਕੋਈ ਵੀ ਆਵੇ ਅੱਗੇ, ਲੇਕਿਨ ਉਹ ਵਿਕਾਸ ਲੈ ਕੇ ਆਵੇ ਔਰ ਬੇਰੁਜ਼ਗਾਰੀ ਦੂਰ ਹੋਵੇ ਔਰ ਲੋਕਾਂ ਨੂੰ ਕਾਰੋਬਾਰ ਮਿਲੇ। ਇੰਡਸਟਰੀਅਲ ਇਹੀ ਚਾਹੁੰਦੀ ਹੈ ਕਿ ਲੋਕਾਂ ਨੂੰ ਕਾਰੋਬਾਰ ਮਿਲੇ।
ਸੋ ਕੀ ਲੱਗਦਾ ਜੀ, ਹਲਕੇ ਦਾ ਕੀ ਹਾਲ ਹੈ? ਕਿਵੇਂ ਲੱਗਦਾ ਕਿ ਲੁਧਿਆਣਾ ਲੋਕ ਸਭਾ ਹਲਕਾ, ਕਿਹੜੀ ਪਾਰਟੀ, ਕਿਹੜੇ ਉਮੀਦਵਾਰ ਤੁਹਾਡੀ ਉਮੀਦਾਂ ਤੇ ਖਰੇ ਉਤਰ ਸਕਦੇ ਆ?
ਦੇਖੋ ਜੀ, ਇਸ ਵਾਰ ਜਿਹੜਾ ਵੋਟਰ ਹੈ ਉਹ ਕਨਫਿਊਜ਼ ਹੈ ਔਰ ਬੜੀ ਕਾਂਟੇ ਦੀ ਟੱਕਰ ਹੈ, ਠੀਕ ਹੈ। ਲੇਕਿਨ MP ਉਹੀ ਚਾਹੀਦਾ ਹੈ ਕਿ ਜਿਹੜਾ ਆਮ ਜਨਤਾ ਦੀ ਤਕਲੀਫਾਂ ਨੂੰ ਸਮਝੇ, ਇੰਡਸਟਰੀ ਦੀ ਤਕਲੀਫ ਨੂੰ ਸਮਝੇ ਔਰ ਇਹ ਜਿਹੜਾ ਸਰਕਾਰ ਮਜ਼ਬੂਤੀ ਨਾਲ ਜਿਹਦੀ ਬਣ ਸਕੇ, ਵੋਟ ਪੋਲ ਉੱਥੇ ਹੀ ਕਰਨ ਦਾ ਫਾਇਦਾ ਹੈ। ਔਰ ਸਭ ਤੋਂ ਗੱਲ ਮੈਂ ਇਹ ਕਹਿਣਾ ਚਾਹੂੰਗਾ ਕਿ ਵੋਟ 100% ਭੁਗਤਣੀ ਚਾਹੀਦੀ ਹੈ, ਸਾਰੇ ਕੰਮਕਾਰ ਛੱਡ ਕੇ ਵੋਟ ਭੁਗਤਣੀ ਚਾਹੀਦੀ ਹੈ। ਅਕਸਰ ਕੀ ਹੁੰਦਾ ਹੈ ਕਿ ਜਦੋਂ ਐਂਡ ਟਾਈਮ ਹੁੰਦਾ, ਅਸੀਂ ਦੇਖਦੇ ਹਾਂ 40, 50 ਜਾਂ 100 ਬੰਦੇ ਵੋਟ ਭੁਗਤਣ ਤੋਂ ਰਹਿ ਜਾਂਦੇ ਆ ਔਰ ਅਕਸਰ ਉਹਨਾਂ ਵਿੱਚੋਂ ਸਾਰੀ ਦੀ ਸਾਰੀ ਵੋਟ ਹਿੰਦੂ ਸਨਾਤਨੀ ਹੁੰਦੀ ਜ਼ਿਆਦਾਤਰ। ਮੁਸਲਿਮ ਵੋਟ ਹੈ, ਉਹ ਸਵੇਰੇ ਉੱਠ ਕੇ ਨਾਸ਼ਤਾ ਵੀ ਨਹੀਂ ਕਰਦੇ, ਸਭ ਤੋਂ ਪਹਿਲੇ ਵੋਟ ਭੁਗਤਾਉਂਦੇ ਆ। ਹਰ ਇੱਕ ਨੂੰ ਇਹ ਚਾਹੀਦਾ ਕਿ ਸਵੇਰੇ ਪਹਿਲਾ ਕੰਮ ਜਿਹੜਾ, ਪਹਿਲਾਂ ਮਤਦਾਨ ਕਰੇ, ਉਸ ਤੋਂ ਬਾਅਦ ਫਿਰ ਜਲਪਾਨ ਕਰੇ। ਮੈਂ ਇਹੀ ਮੈਸੇਜ ਦੇਣਾ ਚਾਹੁੰਦਾ।
ਤੇ ਕਿਹੜੀਆਂ ਪਾਰਟੀਆਂ ਜਾਂ ਕਿਹੜੇ ਕੋਈ ਇੱਕ ਦੋ ਉਮੀਦਵਾਰ, ਇੱਕ ਦੋ ਨਾਮ ਸਮਝ ਆਉਂਦੇ ਆ?
ਦੇਖੋ ਜੀ, ਇਸ ਟਾਈਮ ਤਾਂ ਇਹ ਜੋ ਮਜ਼ਬੂਤੀ ਦਾ ਰਾਸ਼ਟਰ ਨੂੰ ਅੱਗੇ ਲੈ ਕੇ ਜਾ ਰਹੀ ਜਿਹੜੀ ਸਰਕਾਰ ਹੈ, ਸਭ ਤੋਂ ਵਧੀਆ ਉਹ ਮੋਦੀ ਸਰਕਾਰ ਹੈ। ਔਰ ਮੇਰਾ ਖਿਆਲ ਹੈ MP ਵੀ ਉਹੀ ਚੁਣਨਾ ਚਾਹੀਦਾ ਹੈ ਕਿ ਜਿਹੜਾ ਸਾਡਾ ਉੱਥੇ ਮਜ਼ਬੂਤੀ ਨਾਲ ਸਰਕਾਰ ਬਣੇ ਔਰ 400 ਪਾਰ ਹੋਵੇ, ਇਹ ਤਾਂ ਹੀ ਇਹਨੂੰ ਅੱਗੇ ਲਿਜਾਣ ਦਾ ਫਾਇਦਾ, ਅਦਰਵਾਈਜ਼ ਆਪਣੀ ਵੋਟ ਖਰਾਬ ਕਰਨ ਦਾ ਕੋਈ ਫਾਇਦਾ ਨਹੀਂ।
ਹਲਕੇ ਦੇ ਹਾਲ ਦੀ ਗੱਲ ਕਰ ਰਹੇ, ਲੁਧਿਆਣਾ ਲੋਕ ਸਭਾ ਹਲਕਾ ਕੀ ਸਮਝ ਆ ਰਿਹਾ, ਕਿਹੜੀ ਪਾਰਟੀ, ਕਿਹੜੇ ਉਮੀਦਵਾਰ ਤੁਹਾਡੇ ਵਿਜ਼ਨ, ਤੁਹਾਡੇ ਵਿਊਜ਼ ਨਾਲ ਮੈਚ ਕਰਦੇ ਆ?
ਪਹਿਲੇ ਤਾਂ ਭਾਰਤ ਮਾਤਾ ਕੀ ਜੈ।
ਮੈਂ ਇਹੀ ਕਹਿਣਾ ਚਾਹੁੰਦਾ ਜੀ, ਜਿਹੜੇ ਸੈਂਟਰ ਦੇ ਜਿਹੜੀ ਸਰਕਾਰ ਹੈਗੀ ਹੈ, ਉਹ ਸਰਕਾਰ ਕਿਹੜੀ ਆ ਨਹੀਂ ਕਿਸੇ ਨੂੰ ਨਹੀਂ ਪਤਾ। ਵੋਟਰ ਬਹੁਤ ਸਿਆਣਾ ਹੋ ਚੁੱਕਾ ਹੈ, ਹਰ ਆਪਣੇ ਆਪਣੇ ਦਿਮਾਗ ਨਾਲ ਚੱਲਦੇ। ਜਿਹੜਾ ਵੀ ਆਉਂਦਾ ਉਹਨੂੰ ਹਾਰ ਪਾ ਦਿੰਦਾ, ਕੋਈ ਦੋਸ਼ਾਲਾ ਪਾ ਦਿੰਦਾ, ਕੋਈ ਚੁੰਨੀ ਪਾ ਦਿੰਦਾ। ਵੋਟਰ ਸਿਆਣਾ ਹੋ ਚੁੱਕਾ ਇਸ ਟਾਈਮ, ਵੋਟਰ ਕੁਝ ਦੱਸਣਾ ਨਹੀਂ ਚਾਹੁੰਦਾ, ਪਰ ਫਿਰ ਵੀ ਹਰ ਬੰਦੇ ਦੇ ਆਪਣੇ ਆਪਣੇ ਵਿਊ ਹੈਗੇ। ਮੇਰੇ ਵਿਊ ਇਹੀ ਹੈ, ਜਿਹੜਾ ਸੈਂਟਰ 'ਚ ਬੰਦਾ ਹੋਵੇ, MP ਉਹਦਾ ਹੀ ਇੱਥੇ ਬਣੇ ਤੇ ਉਹਦੇ ਨਾਲ ਪੰਜਾਬ ਨੂੰ ਉੱਥੋਂ ਸਮਾਨ ਲੈ ਕੇ ਆਵੇ, ਸਾਰਿਆਂ ਨੂੰ ਧਨ ਮਿਲੇ, ਇੰਡਸਟਰੀ ਚਲਾਉਣ ਲਈ ਆਪਣੇ ਫਾਇਦੇ ਲਈ ਮਿਲੇ।
ਸੋ ਹਲਕੇ ਦੇ ਹਾਲ ਦੀ ਗੱਲ ਕਰ ਰਹੇ ਹਾਂ ਜੀ, ਕੀ ਲੱਗਦਾ ਕੀ ਲੋਕ ਸਭਾ ਹਲਕਾ ਬਣਨ ਜਾ ਰਿਹਾ ਹੈ, ਕਿਵੇਂ ਦੀ ਜਿਹੜੀ ਪਾਰਟੀਆਂ ਨੇ ਜਾਂ ਉਮੀਦਵਾਰ ਨੇ ਉਹ ਤੁਹਾਡੀ ਆਵਾਜ਼ ਬਣ ਸਕਦੇ ਆ, ਪਾਰਲੀਮੈਂਟ 'ਚ ਤੁਹਾਡਾ ਪੱਖ ਰੱਖ ਸਕਦੇ ਆ?
ਅੱਜ ਤੱਕ ਤਾਂ ਅਸੀਂ ਦੇਖਿਆ ਕਿ ਆਪਦੇ ਕੰਮ ਪੈਸੇ ਤੋਂ ਬਗੈਰ ਨਹੀਂ ਹੁੰਦੇ, ਕੋਈ ਵੀ ਪਾਰਟੀ ਹੋਣ। ਅਗਰ ਕੋਈ ਚੰਗੀ ਪਾਰਟੀ ਆਊਗੀ ਤੇ ਸਾਰਿਆਂ ਦਾ ਭਵਿੱਖ ਉਹਨਾਂ ਦੇ ਹੱਥ ਹੁੰਦਾ ਤੇ ਵੋਟਾਂ ਤਾਈਂ ਹੀ ਕਈ ਸਹਿਮਤ ਰਹਿੰਦੇ ਨੇ ਕਿ ਵੋਟ ਲਈ ਤੇ ਆਪਣੇ ਆਪਣੇ ਘਰ ਨੂੰ ਤੁਰ ਗਏ। ਉਹੋ ਜਿਹੇ ਨੂੰ ਸੋਚ ਸਮਝ ਕੇ ਵੋਟ ਪਾਓ ਜਿਹੜਾ ਆਪਣਾ ਪੰਜਾਬ ਦਾ ਵਿਕਾਸ ਹੋਵੇ, ਇੰਡਸਟਰੀ ਦਾ ਤੇ ਗਰੀਬ ਦਾ ਵੀ ਹੋਵੇ ਨਾਲ ਤੇ ਅਮੀਰ ਦਾ ਵੀ ਹੋਵੇ।
ਲੁਧਿਆਣੇ ਦੀ ਗੱਲ ਕਰ ਰਹੇ ਹਾਂ, ਕਿਹੜੇ ਇੱਕ ਦੋ ਨਾਮ, ਇੱਕ ਦੋ ਪਾਰਟੀਆਂ ਜਾਂ ਇੱਕ ਦੋ ਉਮੀਦਵਾਰ ਸਮਝ ਆਉਂਦੇ ਨੇ, ਕਾਂਟੇ ਦੀ ਟੱਕਰ 'ਚ ਲੱਗਦੇ ਨੇ?
ਕਾਂਟੇ ਦੀ ਟੱਕਰ ਤਾਂ ਇਸ ਟਾਈਮ ਕਾਂਗਰਸ ਤੇ ਆਮ ਆਦਮੀ ਦੀ ਹੈ।
ਯਾਨੀ ਅਮਰਿੰਦਰ ਸਿੰਘ ਰਾਜਾ।
ਹਾਂਜੀ।
ਠੀਕ ਹੈ, ਇਹਨਾਂ ਚੋਂ ਕਿਹਦਾ ਅਪਰ ਹੈਂਡ ਰਹਿ ਸਕਦਾ ਹੈ, ਕਿਉਂ ਰਹਿ ਸਕਦਾ ਹੈ, ਕੀ ਖਾਸੀਅਤ ਹੈ?
ਹੁਣ ਇਹਦੇ ਵਿੱਚ ਕਈ ਉਧਰ ਉਧਰ ਹੇਰ ਫੇਰ ਜਿਹੜੇ ਬਦਲ ਕੇ ਇੱਕ ਦੂਜੇ ਪਾਰਟੀਆਂ 'ਚ ਜਾ ਰਹੇ ਨੇ, ਜਿੱਦਾਂ ਹੁਣ ਬੈਂਸਾਂ ਦਾ ਵੀ ਕਾਫੀ ਪ੍ਰਭਾਵ ਹੈ ਕਿ ਇਸ ਟਾਈਮ ਕਾਂਗਰਸ ਦਾ ਮੁੱਦਾ ਵਧੀਆ ਬਣ ਸਕਦਾ।
ਬਾਈ ਜੀ, ਹਲਕੇ ਦੇ ਹਾਲ ਦੀ ਗੱਲ ਕਰਦੇ ਹਾਂ, Ludhiana ਲੋਕ ਸਭਾ ਹਲਕਾ, ਚੋਣਾਂ ਆ ਰਹੀਆਂ ਨੇ, ਕੀ ਲੱਗਦਾ ਹੈ ਕਿਹੜੀ ਪਾਰਟੀ ਜਾਂ ਕਿਹੜੇ ਉਮੀਦਵਾਰ ਇੰਡਸਟਰੀ ਨੂੰ ਜਾਂ ਜਿਹੜੀ ਬਿਜ਼ਨਸ ਕਮਿਊਨਿਟੀ ਹੈ ਉਹਨੂੰ ਪ੍ਰਭਾਵਿਤ ਕਰ ਸਕਦੀ ਹੈ, ਉਹਨਾਂ ਦੇ ਦਿਲਾਂ 'ਚ ਘਰ ਬਣਾ ਸਕਦੀ ਹੈ?
ਇਹ ਮੇਰੇ ਹਿਸਾਬ ਨਾਲ ਜੀ ਕਾਂਗਰਸ ਹੀ ਹੈ ਜਿਹੜੀ ਇੰਡਸਟਰੀ ਨੂੰ ਉੱਪਰ ਲੈ ਕੇ ਜਾਊਗੀ। ਹਾਲਾਂਕਿ ਅਸੀਂ ਬਹੁਤ ਪਾਰਟੀਆਂ ਦੇਖ ਲਈਆਂ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦੇਖ ਲਈਆਂ ਕਿ ਅਕਾਲੀ ਦਲ ਨੇ ਕੀ ਕੀਤਾ, ਆਪ ਕੀ ਕਰਦੀ ਪਈ ਹੈ, ਬੀਜੇਪੀ ਅੱਗੇ ਕੀ ਕਰ ਸਕਦੀ ਹੈ, ਲੇਕਿਨ ਜੋ ਅਸੀਂ ਹੁਣ ਦੇਖ ਰਹੇ ਹਾਂ, ਜੋ ਆਪਣਾ ਕਾਂਗਰਸ ਹੈ, ਆਪਣੇ ਰਾਜਾ ਵੜਿੰਗ ਸਾਹਿਬ ਨੇ, ਇਹਨਾਂ ਨੇ ਬਹੁਤ ਹੀ ਬਹੁਤ ਅੱਛਾ ਸਾਨੂੰ ਅੱਜ ਦੱਸਿਆ ਆਪਣੇ ਬਾਰੇ ਵੀ, ਆਪਣੀ ਪਿਛੋਕੜ ਬਾਰੇ ਵੀ, ਔਰ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਨੂੰ ਇੱਦਾਂ ਬੋਲਣ ਵਾਲਾ ਔਰ ਸਾਨੂੰ ਸਾਡੀ ਆਵਾਜ਼ ਪਹੁੰਚਾਉਣ ਵਾਲਾ MP ਸਾਨੂੰ ਉੱਥੇ ਚਾਹੀਦਾ ਹੈ। ਔਰ ਜੇ ਸਾਡੀ ਇੰਡਸਟਰੀ ਨੂੰ, ਛੋਟੀ ਨੂੰ, ਵੱਡੀ ਨੂੰ ਇਹੋ ਜਿਹਾ MP ਮਿਲ ਜਵੇ ਤੇ ਮੇਰੇ ਹਿਸਾਬ ਦੇ ਨਾਲ ਅਸੀਂ ਬਹੁਤ ਇੰਡਸਟਰੀ, ਸਾਡੀ ਲੁਧਿਆਣੇ ਦੀ ਇੰਡਸਟਰੀ ਬਹੁਤ ਹੀ ਤਰੱਕੀ ਕਰੂਗੀ ਆਉਣ ਵਾਲੇ ਸਮੇਂ 'ਚ।
ਠੀਕ ਹੈ ਜੀ। ਵਿਸ਼ਵਾਸ ਦਾ ਕਾਰਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਨਾਮ ਲੈ ਰਹੇ ਹੋ। ਕੀ ਅਪਰ ਹੈਂਡ ਹੈ ਉਹਨਾਂ ਦਾ? ਕੀ ਉਹਨਾਂ ਦੀ ਡਾਇਨਾਮਿਕ ਪਰਸਨੈਲਿਟੀ ਚੀਜ਼ ਲੱਗਦੀ ਹੈ ਜਿਸ ਕਰਕੇ ਤੁਹਾਨੂੰ ਲੁਕਰੇਟਿਵ ਲੱਗ ਰਿਹਾ ਕਿ ਉਹ ਕੁਝ ਲੁਧਿਆਣੇ ਵਾਸਤੇ ਪਾਰਲੀਮੈਂਟ 'ਚ ਆਵਾਜ਼ ਬਣ ਸਕਦੇ ਆ?
ਦੇਖੋ ਜੀ, ਜੇ ਉਹਨਾਂ ਦੀ ਹਿਸਟਰੀ ਜਾਣੀ ਅਸੀਂ, ਹਿਸਟਰੀ 'ਚ ਨਾ ਉਹਨਾਂ ਦੇ ਫਾਦਰ, ਨਾ ਉਹਨਾਂ ਦੇ ਕੋਈ ਪਿਛੋਕੜ 'ਚੋਂ ਕੋਈ MP ਜਾਂ ਕੁਝ ਲੜੇ ਨੇ। ਉਹ ਬ੍ਰੌਟ ਆਊਟ ਨੇ ਆਪਣੇ ਆਪ ਹੀ, ਉਹ ਬਿਲਕੁਲ ਮਤਲਬ ਰੌਕ ਬਾਟਮ ਤੋਂ ਉੱਠੇ ਨੇ। ਉਹਨਾਂ ਨੂੰ ਪਤਾ ਹੈ ਤਕਲੀਫਾਂ, ਉਹਨਾਂ ਨੂੰ ਪਤਾ ਹੈ ਕਿ ਹਰ ਇਨਸਾਨ ਛੋਟਾ ਹੋਵੇ, ਵੱਡਾ ਹੋਵੇ, ਉਹਨਾਂ ਦੀ ਤਕਲੀਫਾਂ ਕੀ ਨੇ। ਤੇ ਸਾਨੂੰ ਇਹੀ ਲੱਗਦਾ ਹੈ ਕਿ ਜੇ ਉਹ ਸਾਡੀ ਤਕਲੀਫਾਂ ਸੁਣ ਸਕਦੇ ਨੇ, ਸਮਝ ਸਕਦੇ ਨੇ, ਤੇ ਸਾਨੂੰ ਬਹੁਤ ਅੱਗੇ ਤੱਕ ਲੈ ਕੇ ਜਾਣਗੇ।
ਬਾਈ ਜੀ, ਹਲਕੇ ਦੇ ਹਾਲ ਦੀ ਗੱਲ ਕਰਦੇ ਹਾਂ, ਲੁਧਿਆਣਾ ਲੋਕ ਸਭਾ ਹਲਕਾ, ਕੀ ਉਮੀਦਾਂ ਨੇ, ਕਿਹੜੀਆਂ ਪਾਰਟੀਆਂ, ਕਿਹੜੇ ਉਮੀਦਵਾਰ ਸਮਝ ਆਉਂਦੇ ਨੇ ਤੁਹਾਡੀ ਆਵਾਜ਼ ਪਾਰਲੀਮੈਂਟ 'ਚ ਬਣ ਸਕਦੇ ਆ?
ਦੇਖੋ ਜੀ, ਜੇ ਅਸੀਂ ਪਿਛਲਾ ਦੇਖੀਏ ਤਾਂ ਰਾਜਾ ਵੜਿੰਗ ਨੇ ਹਮੇਸ਼ਾ ਹੀ ਪੰਜਾਬ ਦੀ ਵਿਧਾਨ ਸਭਾ ਅੰਦਰ ਪੰਜਾਬ ਦੇ ਬਹੁਤ ਵਧੀਆ ਮੁੱਦੇ ਚੁੱਕੇ ਨੇ ਤੇ ਅਸੀਂ ਉਮੀਦ ਰਾਜਾ ਵੜਿੰਗ ਤੋਂ ਲਾਈ ਬੈਠੇ ਹਾਂ ਕਿ ਲੁਧਿਆਣਾ ਦੇ ਸਨਅਤਕਾਰਾਂ ਦੀ ਔਰ ਲੁਧਿਆਣਾ ਦੇ ਮਜ਼ਦੂਰਾਂ ਦੀ ਤੇ ਕਿਸਾਨਾਂ ਦੀ ਆਵਾਜ਼ ਜਿਹੜੀ ਸੰਸਦ 'ਚ ਬੁਲੰਦ ਕਰਨਗੇ ਅਮਰਿੰਦਰ ਸਿੰਘ ਰਾਜਾ ਵੜਿੰਗ।
ਠੀਕ ਹੈ ਜੀ। ਸੋ ਨਾਲ ਹੋਰ ਮੌਜੂਦ ਨੇ। ਬਾਈ ਜੀ, ਕੀ ਲੱਗਦਾ ਹੈ, ਕਿਵੇਂ ਲੱਗਦਾ ਹੈ, ਕਿਹੜੀ ਪਾਰਟੀ, ਕਿਹੜਾ ਉਮੀਦਵਾਰ ਲੁਧਿਆਣਾ ਲਈ ਖਰਾ ਉਤਰ ਸਕਦਾ ਹੈ, ਲੁਧਿਆਣੇ ਦੀ ਆਵਾਜ਼ ਪਾਰਲੀਮੈਂਟ ਜਾ ਕੇ ਬੁਲੰਦ ਕਰ ਸਕਦਾ ਹੈ?
ਚਾਰ ਚਿਹਰੇ ਆ ਜੀ ਮੇਨ, ਔਰ ਉਹਨਾਂ ਚੋਂ ਚਾਰਾਂ ਚਿਹਰਿਆਂ ਚੋਂ ਦੇਖੋਗੇ ਤਾਂ ਇੱਕ ਚਿਹਰਾ ਤੁਹਾਨੂੰ ਸਭ ਤੋਂ ਅਲੱਗ ਨਜ਼ਰ ਆਉਂਦਾ ਹੋਊਗਾ, ਉਹ ਰਾਜਾ ਵੜਿੰਗ। ਬੇਬਾਕ ਬੋਲਦੇ ਨੇ, ਮੁੱਦਿਆਂ ਦੀ ਸਮਝ ਹੈ ਔਰ ਚਾਰਾਂ ਨਾਲੋਂ ਰਾਜਨੀਤਿਕ ਕੱਦ ਉੱਚਾ ਹੈ ਔਰ ਮੈਨੂੰ ਲੱਗਦਾ ਹੈ ਇਹ
ਰਾਜਨੀਤਿਕ ਕੱਦ ਯਾਨੀ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਸਿਰਫ ਉਸ ਕਰਕੇ ਜਾਂ ਆਪਣੇ ਕੋਈ ਇੰਟੈਲੈਕਟ ਲੈਵਲ ਰੱਖਦੇ ਨੇ ਜਾਂ ਮੌਜੂਦਾ ਵੇਵ ਦੇ ਉਲਟੀ ਹੋਣ ਦੇ ਬਾਵਜੂਦ ਕਾਂਗਰਸ ਤੋਂ ਜਿੱਤ ਕੇ ਗਿੱਦੜਬਾਹਾ ਤੋਂ ਐਮਐਲਏ ਨੇ ਤਾਂ ਕਰਕੇ?
ਨਹੀਂ। ਨਹੀਂ ਜੀ, ਦੇਖੋ, ਵੇਵ ਦੇ ਅਗੇਂਸਟ ਜਿੱਤਣਾ ਵੀ ਤੁਹਾਡੀ ਇੱਕ ਪ੍ਰਾਪਤੀ ਹੁੰਦੀ ਹੈ। ਤੁਹਾਡੇ ਕੰਮ ਕੀਤੇ ਹੁੰਦੇ ਆ, ਤੁਸੀਂ ਲੋਕਾਂ ਨਾਲ ਵਿਚਰਦੇ ਹੋ, ਤੁਹਾਡਾ ਜੇ ਬਾਈ ਹਾਰਟ ਕਨੈਕਸ਼ਨ ਆ ਨਾ, ਕੰਮ ਤਾਂ ਸਾਰੀ ਦੁਨੀਆ ਹੀ ਕਰਦੀ ਹੈ, ਹਰ ਸਰਕਾਰ ਕਰਦੀ ਹੈ, ਕੰਮ ਕੀਤੇ ਹੋਣਗੇ, ਪਰ ਜਦੋਂ ਬਾਈ ਹਾਰਟ ਤੁਸੀਂ ਕਿਸੇ ਨਾਲ ਟੱਚ ਕਰਦੇ ਹੋ ਨਾ, ਤੇ ਫੇਰ ਹੀ ਤੁਸੀਂ ਜਿੱਤਦੇ ਹੋ, ਫੇਰ ਹੀ ਤੁਹਾਡੇ ਤੇ ਵਿਸ਼ਵਾਸ ਬਣਦਾ। ਇਹ ਰਾਜੇ ਵੜਿੰਗ ਚ ਕਾਬਲੀਅਤ ਹੈ ਜੀ, ਇਹ ਸਭ ਤੋਂ ਜ਼ਰੂਰੀ ਹੈ। ਮੈਨੂੰ ਲੱਗਦਾ ਲੁਧਿਆਣੇ ਦੇ ਲੋਕ ਚੁਣਨਗੇ ਵੀ ਔਰ ਮੈਨੂੰ ਉਮੀਦ ਵੀ ਹੈ।
ਤਾਰੇ ਅਸੀਂ ਦੇਖ ਸਕਦੇ ਹੋ ਕਿ ਪੂਰੀ ਦੀ ਪੂਰੀ ਮਾਰਕੀਟ ਜਦੋਂ ਅਜਿਹੀ ਗੱਲਾਂ ਹੁੰਦੀਆਂ ਨੇ ਤਾਂ ਬਾਹਰ ਆ ਕੇ ਆਪਣਾ ਪੱਖ ਰੱਖਦੇ ਨੇ। ਬਾਈ ਜੀ, ਹਲਕੇ ਦਾ ਹਾਲ, ਲੁਧਿਆਣਾ ਲੋਕ ਸਭਾ ਹਲਕਾ, ਕਿਹੜੀ ਕਿਹੜੀਆਂ ਪਾਰਟੀਆਂ, ਕਿਹੜੇ ਉਮੀਦਵਾਰ ਸਮਝ ਆਉਂਦੇ ਨੇ, ਦਿਲ ਦਿਮਾਗ ਤੇ ਆ ਕੇ ਬੈਸਦੇ ਆ ਕਿ ਇਹ ਜਾ ਕੇ ਪਾਰਲੀਮੈਂਟ ਸਾਡੀ ਆਵਾਜ਼ ਬੁਲੰਦ ਕਰ ਸਕਦੇ, ਸਾਡੇ ਲੁਧਿਆਣੇ ਬਾਰੇ ਕੁਝ ਚੰਗਾ ਸੋਚ ਸਕਦੇ ਆ?
ਹਲੇ ਤੱਕ ਅਸੀਂ ਸਾਰੇ ਲੀਡਰਾਂ ਨੂੰ ਦੇਖ ਲਿਆ ਜਿਹੜੇ ਇੱਥੋਂ ਲੜੇ ਨੇ MP election ਦੇ। ਜਿਵੇਂ ਕਿ ਆਪਾਂ ਗੱਲ ਕਰੀਏ ਬਿੱਟੂ ਜੀ ਦੀ, ਜਿਨ੍ਹਾਂ ਨੇ 10 ਸਾਲ ਦੇ ਵਿੱਚ ਸਿਰਫ ਔਰ ਸਿਰਫ ਗੱਲਾਂ ਹੀ ਮਾਰੀਆਂ, ਉਹ ਵੀ ਲੱਗਦਾ ਘਰੇ ਬਹਿ ਕੇ ਹੀ। ਕੋਈ ਵੀ ਪ੍ਰੋਜੈਕਟ ਨਹੀਂ ਆਇਆ, ਕੋਈ ਵੀ ਡਿਵੈਲਪਮੈਂਟ ਨਹੀਂ ਹੋਈ। ਰਹੀ ਗੱਲ ਪੱਪੀ ਜੀ ਦੀ, ਪੱਪੀ ਜੀ ਨੇ ਸਿਰਫ ਹਲੇ ਜਾ ਕੇ 2.5 ਸਾਲ ਬੈਠੇ ਹੀ ਆ, ਕੀਤਾ ਕੁਛ ਨਹੀਂ। ਜਿੱਦਾਂ ਦਾ ਵਿਜ਼ਨ ਲੱਗ ਰਿਹਾ ਰਾਜਾ ਵੜਿੰਗ ਜੀ ਦਾ, ਉਹ ਇੱਥੇ ਬਹੁਤ ਵੱਡੇ ਪ੍ਰੋਜੈਕਟ ਲੈ ਕੇ ਆਣਗੇ ਸਾਡੇ ਇਸ ਹਲਕੇ ਵਾਸਤੇ। ਜਿਵੇਂ ਕਿ ਲੁਧਿਆਣੇ ਨੂੰ ਇੱਕ ਬਹੁਤ ਜ਼ਰੂਰੀ ਚੀਜ਼ ਚਾਹੀਦੀ ਹੈ, ਸਟੇਡੀਅਮ। ਐਡਾ ਕੁਝ ਕਰਦਾ ਲੁਧਿਆਣਾ ਸਾਰਿਆਂ ਵਾਸਤੇ, ਮੈਨਚੈਸਟਰ ਆਫ ਇੰਡੀਆ ਕਿਹਾ ਜਾਂਦਾ ਹੈ, ਪਰ ਇੱਦਾਂ ਦਾ ਕੋਈ ਵੀ ਪ੍ਰੋਜੈਕਟ ਲੁਧਿਆਣੇ 'ਚ ਆਇਆ ਨਹੀਂ ਔਰ ਇਹ ਵਿਜ਼ਨ ਸਿਰਫ ਹੈਗਾ ਰਾਜਾ ਵੜਿੰਗ ਜੀ ਕੋਲ ਤੇ ਉਹਨਾਂ ਨੂੰ ਜਿਤਾਓ।
ਠੀਕ ਹੈ, ਅਲੱਗ ਰਿਵਿਊਜ਼ ਨੇ, ਵਿਊਜ਼ ਨੇ, ਕੁਝ ਹੋਰ ਗੱਲਬਾਤ ਕਰਦੇ ਆ। ਬਾਈ ਜੀ, ਗੱਲਬਾਤ ਕਰੋਗੇ ਲੁਧਿਆਣਾ ਲੋਕ ਸਭਾ ਹਲਕੇ ਤੇ?
ਬਹੁਤ ਵਧੀਆ ਗੱਲਬਾਤ ਹੈ ਜੀ।
ਕਿਵੇਂ ਲੱਗਦਾ ਜੀ ਲੁਧਿਆਣਾ ਲੋਕ ਸਭਾ ਹਲਕਾ, ਕਿਹੜੇ ਉਮੀਦਵਾਰ, ਕਿਹੜੀ ਪਾਰਟੀ ਸਮਝ ਆਉਂਦੀ ਹੈ?
ਦੇਖੋ ਜੀ, ਸਭ ਤੋਂ ਵਧੀਆ ਪਾਰਟੀ ਹੈਗੀ ਕਾਂਗਰਸ।
ਕਾਂਗਰਸ ਹੈ ਜੀ।
ਕਿਉਂਕਿ ਗਰੀਬਾਂ ਦੇ ਹੱਕ 'ਚ ਵੀ ਹੈ ਔਰ ਕਾਰੋਬਾਰ 'ਚ ਲਾ ਲਓ, ਹਰ ਚੀਜ਼ ਪਿਛੜਿਆ ਹੋਇਆ।
ਹੱਕ ਵੀ ਹੱਕ ਹੈ।
ਜਿੱਦਾਂ ਦਾ ਕਰਾਂ ਦਾ ਅੱਜ 10 ਸਾਲ ਦੇ ਵਿੱਚ ਜੋ ਝੇਲ ਰਹੇ ਲੋਕ, ਬੇਰੁਜ਼ਗਾਰੀ, ਮਹਿੰਗਾਈ, ਹਰ ਚੀਜ਼ ਆ ਬਹੁਤ ਫਰਕ ਪਿਆ, ਕਾਰੋਬਾਰ 'ਚ ਵੀ ਪੈ ਗਿਆ, ਲੇਬਰ ਦੁਖੀ ਆ। ਅਸੀਂ ਤਾਂ ਚਾਹੁੰਦੇ ਆ ਕਿ ਸਭ ਤੋਂ ਵਧੀਆ ਸਰਕਾਰ ਸਾਡੀ ਇੰਡੀਆ ਗਠਬੰਧਨ ਦੀ ਆਏ, ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣਨ, ਰਾਜਾ ਵੜਿੰਗ ਨੂੰ ਇੰਨੇ ਬਹੁਮਤ ਜਿਤਾਵਾਂਗੇ ਕਿ ਜਿਹੜਾ ਕਿ ਇਹਨਾਂ ਦਾ ਪਤਾ ਲੱਗੇ ਕਿ ਵਾਕਈ ਬਿੱਟੂ ਗਿਆ ਤਾਂ ਦੂਜਾ ਬਿੱਟੂ ਆ ਗਿਆ।
ਹਾਂਜੀ ਬਾਈ ਜੀ, ਕੀ ਲੱਗਦਾ?
कांग्रेस पार्टी तो आनी चाहिए, हर गरीब वास्ते और अमीर ਵਾਸਤੇ ਵੀ ਬਹੁਤ ਵਧੀਆ ਕਿ ਪਾਰਟੀ ਔਰ ਕਾਂਗਰਸ ਹਾਥ ਆਵੇ।
ਸੋ ਹੋਰ ਗੱਲਬਾਤ ਦਾ ਸਿਲਸਿਲਾ ਚਲਾਉਂਦੇ ਆ, ਗੱਲਬਾਤ ਕਰਦੇ ਆ। ਸਿੰਘ ਸਾਹਿਬ, ਲੁਧਿਆਣਾ ਲੋਕ ਸਭਾ ਹਲਕਾ ਕੀ ਲੱਗਦਾ ਹੈ, ਇਹਦੇ ਵਿਕਾਸ ਵਾਸਤੇ ਤੁਹਾਡੇ ਜ਼ਿਹਨ 'ਚ, ਦਿਲ ਦਿਮਾਗ 'ਚ ਕਿਹੜੀ ਪਾਰਟੀ ਜਾਂ ਕਿਹੜਾ ਉਮੀਦਵਾਰ ਵਸਦਾ ਹੈ ਜੋ ਲੁਧਿਆਣਾ ਲੋਕ ਸਭਾ ਦੀ ਆਵਾਜ਼ ਪਾਰਲੀਮੈਂਟ 'ਚ ਜਾ ਕੇ ਚੱਕ ਸਕੇ, ਚਾਹੇ ਕੋਈ ਵੀ ਵਰਗ ਕਿਉਂ ਨਾ ਹੋਵੇ?
ਦੇਖੋ ਜੀ, ਕਾਂਗਰਸ ਪਾਰਟੀ ਹੈ ਜਿਹੜੀ ਇੰਡਸਟਰੀਅਲ ਸ਼ਹਿਰ ਵਾਸਤੇ ਇੱਕੋ ਇੱਕ ਪਾਰਟੀ ਹੈ, ਬਿਜ਼ਨਸਮੈਨ, ਆਮ ਲੋਕਾਂ ਦੀ ਪਾਰਟੀ ਹੈ। ਔਰ ਤੁਹਾਨੂੰ ਪਤਾ ਵੀ ਰਾਜਾ ਵੜਿੰਗ ਜੀ ਇੱਕ ਐਸੀ ਆਵਾਜ਼ ਨੇ ਜੋ ਕਿ ਹਰ ਵਰਗ ਦੇ ਲਈ ਜਾ ਕੇ ਪਾਰਲੀਮੈਂਟ ਦੇ ਵਿੱਚ ਉਹਨਾਂ ਦੇ ਹੱਕਾਂ ਦੀ ਗੱਲ ਕਰ ਸਕਦੇ ਨੇ। ਇੱਕੋ ਇੱਕ ਕੈਂਡੀਡੇਟ ਰਾਜਾ ਵੜਿੰਗ।
ਠੀਕ ਹੈ ਜੀ। ਕੀ ਅਪਰ ਹੈਂਡ ਰੱਖਦੇ ਹੋ ਇਹਨਾਂ ਦਾ? ਵੱਡੀਆਂ ਹੋਰ ਤਿੰਨ ਪਾਰਟੀਆਂ ਨੇ, ਉਹਨਾਂ ਦੇ ਵੀ ਉਮੀਦਵਾਰ ਨੇ, ਪਰ ਉਹਨਾਂ ਦੇ ਮੁਕਾਬਲੇ ਅਪਰ ਹੈਂਡ ਰਾਜਾ ਵੜਿੰਗ ਦਾ ਕੀ ਸਮਝਦੇ ਹੋ?
ਨਹੀਂ, ਦੇਖੋ, ਪਾਰਟੀਆਂ ਠੀਕ ਆ, ਸਾਰੀਆਂ ਆ, ਸਾਰੀਆਂ ਹੀ ਲੜ ਰਹੀਆਂ ਹੈ, ਪਰ ਰਾਜਾ ਵੜਿੰਗ ਜੀ ਦੀ ਜੋ ਪੋਜੀਸ਼ਨ ਹੈ ਲੁਧਿਆਣੇ ਦੇ ਵਿੱਚ, ਡੇ ਬਾਈ ਡੇ ਅਪ ਜਾ ਰਹੀ ਹੈ ਔਰ ਵਿਨਿੰਗ ਕੈਂਡੀਡੇਟ ਨੇ।
ਠੀਕ ਹੈ, ਠੀਕ ਹੈ। ਸੋ ਕਿਤੇ ਨਾ ਕਿਤੇ ਵਿਨਿੰਗ ਕੈਂਡੀਡੇਟ ਉਹਨਾਂ ਨੂੰ ਕਿਹਾ ਜਾ ਰਿਹਾ ਹੈ, ਲੋਕ ਵਿਸ਼ਵਾਸ ਦਿਵਾ ਰਹੇ ਹੈ ਕਿ ਅਸੀਂ ਹੁਣ ਮੁੜ ਕਾਂਗਰਸ ਨੂੰ ਲੈ ਕੇ ਆਣਾ, ਕਾਂਗਰਸ ਦੇ ਉਮੀਦਵਾਰ ਨੂੰ ਲੈ ਕੇ ਆਣਾ ਹੈ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਲੁਧਿਆਣੇ ਦਾ ਜੇ ਕੋਈ ਵਿਕਾਸ ਕਰ ਸਕਦੀ ਹੈ ਤਾਂ ਉਹ ਕਾਂਗਰਸ ਕਰ ਸਕਦੀ ਹੈ। ਅਜਿਹੀਆਂ ਹਾਲੇ ਤੱਕ ਦੀਆਂ ਵਾਈਬਸ ਨੇ ਉਹ ਬਣ ਰਹੀਆਂ ਨੇ। ਤੇ ਕੁਝ ਹੋਰ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਕਿਵੇਂ ਕੀ ਕੀ ਦਿਮਾਗ 'ਚ ਹੈ। ਬਾਈ ਜੀ, ਕਿਵੇਂ ਲੱਗਦਾ ਹੈ ਲੁਧਿਆਣਾ ਲੋਕ ਸਭਾ ਹਲਕਾ, ਕਿਹੜੀ ਪਾਰਟੀਆਂ ਇੱਕ ਦੋ ਜਾਂ ਕਿਹੜੇ ਉਮੀਦਵਾਰ ਤੁਹਾਨੂੰ ਜਿੱਤ ਦੇ ਨੇੜੇ ਸਮਝ ਆਉਂਦੇ ਨੇ ਜਿਹੜੇ ਤੁਹਾਡੀ ਆਵਾਜ਼ ਪਾਰਲੀਮੈਂਟ 'ਚ ਬੁਲੰਦ ਕਰ ਸਕਦੇ ਆ?
ਦੇਖੋ ਜੀ, ਜਿੰਨਾ ਕੁ ਦੇਖਿਆ ਅਸੀਂ, ਬਾਕੀ ਪਾਰਟੀਆਂ ਨੂੰ ਵੀ ਸਾਰੀਆਂ ਨੂੰ ਦੇਖ ਲਿਆ ਹੈ, ਤੋ ਜਿਹੜੀ ਇਸ ਟਾਈਮ ਰੂਲਿੰਗ ਪਾਰਟੀ ਚੱਲ ਰਹੀ ਹੈ ਆਪਣੇ ਸਾਡੇ ਇੱਥੇ ਆਮ ਆਦਮੀ ਪਾਰਟੀ ਚੱਲ ਰਹੀ, ਤੁਸੀਂ ਦੇਖ ਹੀ ਰਹੇ ਹੋ। ਤੇ ਜੇ ਹੁਣ ਆਪਾਂ ਇਹਨਾਂ ਦੇ ਵਿੱਚ ਕੁਝ ਕੰਪੈਰੀਜ਼ਨ ਕਰੀਏ ਤਾਂ ਸਾਨੂੰ ਤਾਂ ਰਾਜਾ ਵੜਿੰਗ ਜੀ ਬਿਲਕੁਲ ਦਿਖ ਰਹੇ ਨੇ, ਕਿਉਂਕਿ ਸਭ ਨਾਲੋਂ ਵੱਡੀ ਗੱਲ ਹੁੰਦੀ ਹੈ ਕਿ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਾਣਾ ਹੈ ਤੇ ਉਹ ਆਪਣੇ ਇਲਾਕੇ ਦਾ, ਆਪਣੇ ਏਰੀਏ ਦਾ ਕੁਛ ਨਾ ਕੁਛ ਜਾ ਕੇ ਦੱਸਣ। ਹੁਣ ਸਾਡੇ ਮੌਜੂਦਾ ਜਿਹੜੇ ਉਹਨਾਂ ਨੇ ਆਮ ਆਦਮੀ ਪਾਰਟੀ ਨੇ ਸਾਡੇ ਇੱਥੋਂ MP candidate ਜਿਹੜੇ ਕੀਤੇ ਨੇ, ਤੇ ਉਹਨਾਂ ਨੇ ਤਾਂ ਅੱਜ ਤੱਕ ਮੇਰੇ ਹਿਸਾਬ ਨਾਲ ਵਿਧਾਨ ਸਭਾ ਹੀ ਨਹੀਂ ਕੋਈ ਗੱਲ ਕੀਤੀ, ਤੇ ਉਹ ਉੱਥੇ ਕੀ ਕਰਨਗੇ ਜਾ ਕੇ? ਕਿਉਂਕਿ ਮੇਨ ਮੁੱਦਾ ਇਹੀ ਹੈ ਵੀ ਜਿਹੜਾ ਮੁੱਦਿਆਂ ਨੂੰ ਜੋ ਇੱਥੇ ਦੀ ਪ੍ਰੋਬਲਮ ਹੈ, ਵਿਜ਼ਨ ਹੋਣਾ ਜ਼ਰੂਰੀ ਹੈ, ਜੋ ਕਿ ਸਾਨੂੰ ਰਾਜਾ ਜੀ 'ਚ ਹੀ ਦਿਖ ਰਿਹਾ।
ਮਤਲਬ ਕਿ ਇੱਕ ਵਿਜ਼ਨ ਹੋਣਾ ਜ਼ਰੂਰੀ ਹੈ ਇਸ ਚੀਜ਼ ਨੂੰ ਲੈ ਕੇ। ਠੀਕ ਹੈ, ਠੀਕ ਹੈ,
ਤੇ ਮਤਲਬ ਸਾਡੀ ਪੂਰੀ ਉਮੀਦ ਹੈ ਕਿ ਜਿਸ ਤਰ੍ਹਾਂ ਲੋਕ ਉਹਨਾਂ ਨਾਲ ਇੰਨਾ ਪਿਆਰ ਦਿਖਾ ਰਹੇ ਨੇ ਲੁਧਿਆਣੇ ਦੇ, ਤੇ ਉਹਨਾਂ ਨੂੰ ਵਿਨ ਕਰਕੇ ਭੇਜਣਗੇ।
ਬਿਲਕੁਲ। ਸੋ ਕਹਿੰਦੇ ਆ ਜਿਹੜੀ ਵੱਡੀਆਂ ਇਲੈਕਸ਼ਨਾਂ ਹੁੰਦੀਆਂ, ਵੱਡੀਆਂ ਚੋਣਾਂ ਹੁੰਦੀਆਂ ਨੇ ਤੇ ਉੱਥੇ ਵੱਡੇ ਚਿਹਰੇ ਮੈਟਰ ਕਰ ਜਾਂਦੇ ਹੁੰਦੇ ਨੇ।
Thank you.
ਕੁਝ ਹੋਰ ਗੱਲਬਾਤ ਦੀ ਕੋਸ਼ਿਸ਼ ਕਰਦੇ ਆ ਤੇ ਨਾਲ ਜਾਣਾਂਗੇ। ਹਾਂਜੀ ਬਾਈ ਜੀ, ਕੁਝ ਵਿਊਜ਼ ਮਾੜੇ ਕੁਝ ਵੀ ਲੁਧਿਆਣਾ ਲੋਕ ਸਭਾ ਹਲਕੇ ਨੂੰ ਲੈ ਕੇ ਕੁਝ ਵੀ ਕਹਿਣਾ ਚਾਹੋਗੇ?
ਬਸ ਜੀ, ਰਾਜਾ ਵੜਿੰਗ ਜੀ ਜਿੰਦਾਬਾਦ, ਉਹੀ ਸਾਡੇ ਅਗਲੇ MP ਹੈ ਔਰ ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਹੈ, ਸਾਡਾ ਆਪਣਾ ਮੁਕਾਬਲਾ ਹੈ। ਅਸੀਂ ਜਿੱਤੇ ਪਏ ਹਾਂ ਔਰ ਸਾਰੇ ਹੀ ਲੁਧਿਆਣੇ ਦੇ ਜਿੰਨੇ ਵੀ ਲੋਕ ਨੇ ਉਹ ਇਹੀ ਕਹਿੰਦੇ ਕਿ ਅਸੀਂ ਰਾਜਾ ਵੜਿੰਗ ਜੀ ਸਾਡੇ ਲਈ ਇੱਕ ਬਹੁਤ ਵਧੀਆ ਚਿਹਰਾ ਹੈ, ਇਮਾਨਦਾਰ ਚਿਹਰਾ ਹੈ, ਸਾਫ ਸੁਥਰਾ ਚਿਹਰਾ ਹੈ। ਲੁਧਿਆਣੇ ਦੀ ਰਾਜਨੀਤੀ ਦੇ ਵਿੱਚ ਇਸ ਤੋਂ ਵਧੀਆ ਚਿਹਰਾ ਹੋਰ ਕੋਈ ਨਹੀਂ ਆ ਸਕਦਾ।
ਠੀਕ
ਬਾਕੀ ਸਭ ਜਿੰਨੇ ਵੀ ਹੈਗੇ ਨੇ ਉਹ ਸਾਰਿਆਂ ਨੂੰ ਪਤਾ ਕੀ ਚਿਹਰੇ ਨੇ।
ਠੀਕ ਹੈ।
ਜੈ ਹਿੰਦ।
ਸੋ ਇੱਕ ਵੱਡਾ ਚਿਹਰਾ ਕਿਹਾ ਜਾ ਰਿਹਾ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ। ਸ਼ਾਇਦ ਕਹਿੰਦੇ ਇੱਕ ਵੇਵ ਚੱਲੀ ਸੀ 2022 ਵਿੱਚ ਵਿਧਾਨ ਸਭਾ ਚੋਣਾਂ 'ਚ, ਉਹ ਤੋਂ ਉਲਟ ਹੋ ਕੇ ਫਿਰ ਗਿੱਦੜਬਾਹੇ ਤੋਂ ਕਾਂਗਰਸ ਸੀਟ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਜਿੱਤਦੇ ਆ, ਆਪਣਾ ਪਰਚਮ ਲਹਿਰਾਉਂਦੇ ਨੇ। ਉਸ ਤੋਂ ਬਾਅਦ ਨਾਲ ਦੇ ਨਾਲ ਕਹਿ ਸਕਦੇ ਪਹਿਲਾਂ ਮੰਤਰੀ ਵੀ ਰਹੇ ਨੇ ਪੁਰਾਣੀ ਸਰਕਾਰ ਦੇ ਵਿੱਚ, ਤੇ ਨਾਲ ਦੇ ਨਾਲ ਹੋਰ ਗੱਲ ਕਰੀਏ ਤਾਂ ਫਿਰ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਵੀ ਨੇ ਤੇ ਹੁਣ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਨੇ। ਹੋਰ ਗੱਲਬਾਤ ਕਰਦੇ ਹਾਂ। ਬਾਈ ਜੀ, ਹਲਕੇ ਦਾ ਹਾਲ ਗੱਲਬਾਤ ਕਰ ਰਹੇ ਹਾਂ, ਲੁਧਿਆਣਾ ਲੋਕ ਸਭਾ ਹਲਕਾ, ਕੀ ਲੱਗਦਾ ਹੈ ਕਿਹੜੀਆਂ ਪਾਰਟੀਆਂ ਜਾਂ ਕਿਹੜੇ ਉਮੀਦਵਾਰ ਸਮਝ ਆਉਂਦੇ ਨੇ ਲੁਧਿਆਣੇ ਵਾਸਤੇ ਵਧੀਆ ਕੁਝ ਕਰ ਸਕਦੇ ਨੇ ਪਾਰਲੀਮੈਂਟ ਇਲੈਕਸ਼ਨ 'ਚ?
ਸਾਨੂੰ ਤਾਂ ਜੀ ਸੈਂਟਰ ਸਮਝ ਆਉਂਦੀ ਹੈ, ਬੀਜੇਪੀ ਕਰ ਸਕਦੀ ਹੈ ਕੁਛ ਨਾ ਕੁਛ।
ਠੀਕ ਹੈ ਜੀ।
ਹਾਂਜੀ,
ਕਿਵੇਂ ਕੁਝ ਇੱਕ ਦੋ ਪੁਆਇੰਟਸ ਕੁਝ ਹੋਏ?
ਸਾਰਿਆਂ ਨੇ ਦੇਖਿਆ ਹੀ ਹੈ ਮੋਦੀ ਸਾਹਿਬ ਨੇ ਕੀ ਕੰਮ ਕੀਤਾ ਤੇ ਅੱਗੇ ਵੀ ਕਰਕੇ ਦਿਖਾਣਗੇ। 5 ਸਾਲ ਆ ਜਾਣ ਦੁਬਾਰਾ, ਹੁਲੀਆ ਪੰਜਾਬ ਚ ਆਉਣ ਤਾਂ ਪੰਜਾਬ ਦਾ ਹੁਲੀਆ ਬਦਲੂਗਾ ਜੀ।
ਠੀਕ ਹੈ।
ਹਾਂਜੀ, ਜਿਹੜੇ ਚੰਨੀ ਵਰਗੇ ਹੈਗੇ ਨੇ, ਇਹ ਭਜਾ ਦਿੰਦੇ ਨੇ ਬਾਹਰੋਂ ਬਾਹਰ ਤੇ ਮੋਦੀ ਸਾਹਿਬ ਨੂੰ ਕਰਨ ਦਾ ਮੌਕਾ ਨਹੀਂ ਮਿਲਦਾ। ਹੁਣ ਪੰਜਾਬ ਚ ਆਊਗੇ, ਮੋਦੀ ਸਾਹਿਬ ਕਰਕੇ ਦਿਖਾਊਗੇ ਜੀ।
ਹਲਕੇ ਦਾ ਹਾਲ, ਜੀ ਹਾਂ, ਗੱਲਬਾਤ ਕਰਦੇ ਹਾਂ। ਲੁਧਿਆਣਾ ਲੋਕ ਸਭਾ ਹਲਕੇ ਦੀ ਗੱਲ ਕਰੀਏ ਤਾਂ ਇਸ ਵਕਤ ਕੀ ਕੰਪੀਟੀਸ਼ਨ ਹੈ, ਕੀ ਲੱਗਦਾ ਹੈ ਕਿਹੜੀਆਂ ਇੱਕ ਦੋ ਪਾਰਟੀਆਂ ਜਾਂ ਉਮੀਦਵਾਰ ਜਿੱਤ ਦੇ ਨੇੜੇ ਨੇ, ਪੂਰਾ ਕੰਪੀਟ ਕਰ ਰਹੇ ਆ, ਜੋ ਜਾ ਕੇ ਜਿੱਤ ਕੇ ਪਾਰਲੀਮੈਂਟ 'ਚ ਲੁਧਿਆਣਾ ਦੀ ਆਵਾਜ਼ ਬਣ ਸਕਦੇ ਆ?
ਨਮਸਕਾਰ ਜੀ, ਤੁਸੀਂ ਕਹਿ ਰਹੇ ਹੋ ਕਿ ਕੰਪੀਟੀਸ਼ਨ, ਮਗਰ ਮੈਂ ਇਹ ਤੁਹਾਨੂੰ ਕਹਾਂਗਾ ਜਦ ਦੇ ਰਾਜਾ ਵੜਿੰਗ ਜੀ ਆਏ ਆ, ਕੰਪੀਟੀਸ਼ਨ ਹੁਣ ਕਿਸੇ ਨੇ ਰਿਹਾ, ਸਿਰਫ ਰਾਜਾ ਰਾਜਾ ਹੋ ਚੁੱਕੀ ਹੈ ਲੁਧਿਆਣੇ ਖਾਸ ਕਰਕੇ, ਕਿਉਂਕਿ ਉਹਨਾਂ ਨੇ ਜੋ ਪਿੱਛੇ ਡਿਵੈਲਪਮੈਂਟ ਕਰਕੇ ਆਏ ਗਿੱਦੜਬਾਹਾ ਦੀ, ਸੋ ਲੋਕ ਪੜ੍ਹੇ ਲਿਖੇ ਆ, ਸਿਆਣੇ ਵੀ ਹੈ, ਤਾਂ ਉਹਨਾਂ ਨੂੰ ਪਤਾ ਵੀ ਹੈ ਕਿ ਬਈ ਜੇ ਪਿੱਛੇ ਡਿਵੈਲਪਮੈਂਟ ਕਰਕੇ ਆ ਸਕਦੇ, ਇਹ ਲੁਧਿਆਣਾ ਜਿਹੜਾ ਮਾਨਚੈਸਟਰ ਬਹੁਤ ਵੱਡਾ ਹੈ ਅਤੇ ਇਹ 'ਚ ਡਿਵੈਲਪਮੈਂਟ ਤੇ ਛੋਟੇ ਤੋਂ ਲੈ ਕੇ ਵੱਡੇ ਤੱਕ ਕਰਵਾ ਸਕਦੇ ਆ, ਜੋ ਕਪੈਸਿਟੀ ਹੋਣੀ ਚਾਹੀਦੀ ਬੰਦੇ ਕਰਵਾਉਣ ਦੀ। ਜੇ ਸਾਡੇ ਲੋਕਲ ਲੀਡਰਸ ਪੜ੍ਹੇ ਲਿਖੇ ਹੈ, ਉਹਨਾਂ ਨੇ ਪੰਜਾਬ ਸਰਕਾਰ 'ਚ ਰਹਿੰਦੇ ਹੋਏ ਇੰਨੀ ਡਿਵੈਲਪਮੈਂਟ ਕਰਾਈ ਹੈ, ਸੋ ਉਹਨਾਂ ਨੂੰ ਨੀਚੇ ਟੀਮ ਵੀ ਬੜੀ ਵਧੀਆ ਮਿਲ ਰਹੀ ਹੈ, ਚਾਹੇ ਭਾਰਤ ਭੂਸ਼ਣ ਆਸ਼ੂ ਜੀ, ਤਲਵਾੜ ਜੀ, ਪਾਂਡੇ ਜੀ, ਡਾਵਰ ਸਾਹਿਬ, ਅੱਗੇ ਸਾਰੇ ਪਾਸੇ ਮਤਲਬ ਉਹਨਾਂ ਦੇ ਨੀਚੇ ਵੀ ਟੀਮ ਬਹੁਤ ਅੱਛੀ ਆਈ ਹੈ। ਔਰ ਵੜਿੰਗ ਸਾਹਿਬ ਇੱਕ ਅੱਛੇ ਲੀਡਰ ਹੋਣ ਦੇ ਨਾਤੇ ਪੜ੍ਹੇ ਲਿਖੇ, ਇਹਨਾਂ ਨੇ ਜੋ ਆਪਣਾ ਵਿਜ਼ਨ ਰੱਖਿਆ ਕਿ ਮੈਂ ਲੁਧਿਆਣੇ ਦੀ ਡਿਵੈਲਪਮੈਂਟ ਕਰਾਉਣੀ ਹੈ, ਸੋ ਇਹ ਪੂਰੀ ਟੀਮ ਲਾ ਕੇ, ਪੂਰੇ ਦਮ ਲਾ ਕੇ ਲੁਧਿਆਣੇ ਦੀ ਡਿਵੈਲਪਮੈਂਟ ਕਰਾਉਣਗੇ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖਿਓ ਲੱਖਾਂ ਦੇ ਮਾਰਜਨ ਨਾਲ ਜਿੱਤ ਕੇ ਦਿੱਲੀ ਪਾਰਲੀਮੈਂਟ 'ਚ ਭੇਜਾਂਗੇ ਔਰ ਇਹਨਾਂ ਨੂੰ ਆਉਂਦੇ ਸਮੇਂ 'ਚ ਲੁਧਿਆਣਾ ਡਿਵੈਲਪਮੈਂਟ ਤੁਸੀਂ ਆਪਣੇ ਖੁਦ, ਤੁਸੀਂ ਆਪਣੇ ਅੱਖਾਂ ਆਪਣੇ, ਤੁਸੀਂ ਆਪਣੇ ਮੂੰਹ ਬੋਲੋਗੇ ਕਿ ਵਾਕਈ ਰਾਜਾ ਵੜਿੰਗ ਆਏ ਆ ਔਰ ਡਿਵੈਲਪਮੈਂਟ ਦੇ ਚਾਰ ਚੰਨ ਲਾਤੇ ਜੀ।